ਸ਼ਿਵਾਹੇ ਗੁਰੂ ਸਾਹਿਬ ਜੀ ਤਨਾ ਸ਼੍ਰੀ ਮਹਲਾ 4 ਹਮ ਅੰਦਲੇ ਅੰਦ ਬਿਖੇ ਬਿਖਰਾਤੇ ਕਿਉ ਚੱਲ ਹੈ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਤਾ ਹਮ ਲਾਵੇ ਆਪਾ ਮੈਂ ਅੰਦਲੇ ਅੰਧ ਬਿਖੇ ਬਿਖਰਾਤੇ ਕਿਉ ਚਲ ਹੈ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਣ ਪਾਲੀ ਗੁਰ ਸਖ ਮੀਤ ਚਲੋ ਗੁਰ ਚਾਲੀ ਮਨ ਹਰ ਹਰ ਕਥਾ ਨਿਰਾਲੀ ਰਹਾ ਹਰ ਕੇ ਸੰਤ ਸੁਨੋ ਜਣ ਭਾਈ ਗੁਰ ਸੇਵੋ ਬੇਗ ਬੇਗਾਲੀ ਸਤ ਗੁਰ ਸੇਵ ਖਰ ਚਰ ਬੰਧ ਮਤ ਜਾਣੋ ਆਜ ਕੇ ਕਾਲੀ ਸੰਤ ਜਪੋ ਹਰ ਜਪਣਾ ਹਰ ਸੰਤ ਚੱਲੇ ਹਰ ਨਾਲੀ ਜੇ ਹਰ ਜਪਿਆ ਸੇਹਰ ਹੋਏ ਹਰ ਮਿਲਿਆ keel ke lali ਹਰ ਹਰ ਜਪਣ ਜਪ ਲੋ ਚਿਰ ਚਾਨੀ ਹਰ ਕਿਰਪਾ ਕਰਣ ਵਾਲੀ ਜਨ ਨਾਨਕ ਸੰਗਤ ਸਾਧ ਹਰਿ ਮੇਲਾ ਹਮਸਾਦ ਜਨ ਪਗ ਰਾਂਗੀ ਹਰ ਹਰ ਜਪੜ ਜਪ ਲੋ ਜਿਗ ਜਾਨੀ ਹਰ ਕਿਰਪਾ ਕਰ ਬਣ ਵਾਲੀ ਜਨ ਨਾਨਕ ਸੰਗਤ ਸਾਧ ਹਰਿ ਮੇਲਾ ਹਮਸਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ